ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਦੇਵੇ। YouTube ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ, ਦਿਲ ਦੀਆਂ ਗਹਿਰਾਈਆਂ ਚੋਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਜਿਹੜੇ ਮੇਰੇ ਭੈਣ ਭਰਾ ਉੱਥੇ ਸੇਵਾ ਨਿਭਾ ਰਹੇ ਨੇ, ਬਹੁਤ ਬਹੁਤ ਧੰਨਵਾਦ ਆ ਜੀ ਉਹਨਾਂ ਦਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਮਾਲਕ ਵੱਧ ਤੋਂ ਵੱਧ ਤਰੱਕੀਆਂ ਬਖਸ਼ਣ ਜੀ ਮੇਰੇ ਸੱਚੇ ਪਾਤਸ਼ਾਹ। YouTube family ਦਾ ਵੀ ਤਹਿ ਦਿਲੋਂ ਧੰਨਵਾਦ ਆ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੀ। ਤੁਸੀਂ ਬਹੁਤ ਮਾਣ ਦਿੰਦੇ ਹੋ, ਹੈ ਨਾ, ਬਹੁਤ ਚੰਗਾ ਲੱਗਦਾ ਸਾਨੂੰ, ਬਹੁਤ ਖੁਸ਼ੀ ਹੁੰਦੀ ਹੈ। ਬਾਹਰ ਬੈਠੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਬੱਚੇ, ਵੀਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਬਜ਼ੁਰਗਾਂ ਨੂੰ ਵੀ ਸਤਿ ਸ੍ਰੀ ਅਕਾਲ ਹੈ ਜੀ। ਜਿਹੜੇ ਮੇਰੀ ਵੀਡੀਓ ਦੇਖਦੇ, ਉਹਨਾਂ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਹੁਣ ਇੱਕੇ ਦਮ ਹੋ ਗਿਆ ਜੀ ਮੌਸਮ ਚੇਂਜ, ਤੇ ਕੱਲ੍ਹ ਦੀਆਂ ਅੱਖਾਂ ਜਿਹੀਆਂ ਬਹੁਤ ਮੱਚੀ ਆ ਰਹੀਆਂ, ਤੇ ਲੱਗਦਾ ਵੀ ਬੁਖਾਰ ਚੜ੍ਹੂ ਜਾਂ ਨਾ ਚੜ੍ਹੂ, ਇਹ ਤਾਂ ਅਜੇ ਤੱਕ ਪਤਾ ਨਹੀਂ ਹੈ। ਅਜੇ ਤਾਂ ਇਸ ਟਾਈਮ ਤਾਂ ਠੀਕ ਹੈ, ਤੇ ਪਰ ਲੱਗਦਾ ਵੀ ਬੁਖਾਰ ਚੜ੍ਹੂਗਾ। ਪਹਿਲਾਂ ਬੇਟੀ ਦੀ ਵਾਰੀ ਸੀ, ਹੁਣ ਮੇਰੇ 'ਤੇ ਵਾਰੀ ਆਊਗੀ, ਉਸ ਤੋਂ ਬਾਅਦ ਫਿਰ ਇਹਦੀ ਮੰਮੀ 'ਤੇ, ਉੱਧਰੋਂ ਬਾਅਦ ਮਨਵੀਰ, ਚਾਰਾਂ 'ਤੇ ਵਾਰੀ ਆਂਹਦੇ ਘੁੱਕ ਕੇ ਜਾਂਦੀ ਹੈ। ਤੇ ਅੱਜ ਡਾਕਟਰਾਂ ਦੇ ਵੀ ਭੀੜ ਬਹੁਤ ਲੱਗੀ ਸੀਗੀ, ਬਹੁਤ ਬੁਰਾ ਹਾਲ ਸੀ। ਤੇ ਇਹ ਇੱਕੇ ਦਮ ਹੀ ਹੋ ਗਿਆ, ਪਤਾ ਨਹੀਂ ਕਿੱਦਾਂ ਹੋ ਗਿਆ, ਤੇ ਔਖਾ ਬਹੁਤ ਆ, ਬੱਚਿਆਂ ਦਾ ਔਖਾ ਜ਼ਿਆਦਾ। ਆਪਾਂ ਤਾਂ ਚੱਲ ਔਖੇ ਸੌਖੇ ਕੱਟ ਲਾਂਗੇ, ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਲੱਗਦਾ ਨਾ ਐ ਵੀ ਖੰਘ ਖੰਘ ਰੇਸ਼ਾ ਜਿਹਾ, ਤੇ ਫਿਰ ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਆਉਂਦੀ ਹੈ ਨਾ। ਇਹ ਤਾਂ ਵਿਚਾਰੇ ਨਿੱਕੇ ਨਿੱਕੇ ਬੱਚੇ ਬੋਲ ਨਹੀਂ ਸਕਦੇ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਆਪਾਂ ਤਾਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਸਾਰੇ ਵੀਰਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਮਿਹਰ ਭਰੇ ਹੱਥ ਰੱਖੇ ਸੱਚੇ ਪਾਤਸ਼ਾਹ। ਬਹੁਤ ਵਧੀਆ ਜੀ, ਅਸੀਂ ਇੱਥੇ ਵੀ, ਤੁਸੀਂ ਵੀ ਠੀਕ ਠਾਕ ਹੋ? ਤੇ ਪਰ ਅੱਜ ਅਸੀਂ ਕੁਛ ਬੱਚਿਆਂ ਨੇ ਲੜਾਈ ਝਗੜਾ ਕਰਕੇ ਆਪਸ ਮੇਂ ਦੋਨਾਂ ਨੇ ਜਮੈਟਰੀਆਂ ਤੋੜ ਲਈਆਂ, ਤੇ ਹੁਣ ਅੱਜ ਉਹਨਾਂ ਨੂੰ ਨਵੀਆਂ ਜਮੈਟਰੀਆਂ ਲਿਆ ਕੇ ਦਿੱਤੀਆਂ ਮੈਂ। ਦੂਸਰਾ ਨੰਬਰ, ਅੱਜ ਥੋੜ੍ਹਾ ਜਿਹਾ ਅਸੀਂ ਸ਼ਹਿਰ ਗਏ ਸੀ, ਸਾਨੂੰ ਕੰਮ ਸੀ ਥੋੜ੍ਹਾ ਜਿਹਾ, ਦਵਾਈ ਲੈਣ ਜਾਣਾ ਸੀ।
ਉੱਥੋਂ ਸ਼ਹਿਰੋਂ ਫਿਰ ਮੈਂ ਕਿਹਾ ਵੀ ਸ਼ਹਿਰ ਹੀ ਇਹ ਗਰਮ ਬਾਹਲੀ ਦਿੰਦੇ ਦਵਾਈ, ਮੁੜ ਕੇ ਔਖਾ ਬਹੁਤ ਹੋਊਗਾ। ਇਸ ਕਰਕੇ ਤੇ ਮੈਂ ਉਹ ਕੈਂਸਲ ਹੀ ਕਰਤਾ। ਮੈਂ ਕਿਹਾ ਨਹੀਂ, ਉੱਥੇ ਦਵਾਈ ਜੇ ਆਪਾਂ ਸ਼ਹਿਰੋਂ ਲਈ, ਆਪਾਂ ਔਖੇ ਹੋਵਾਂਗੇ, ਚਲੋ ਪਿੰਡੋਂ ਮਾੜੀ ਮੋਟੀ ਦਵਾਈ ਲੈ ਲੈਂਦੇ, ਉਹਦੇ ਨਾਲ ਫਰਕ ਪੈ ਜਾਊਗਾ। ਪਰ ਉਹ ਕੁਛ ਅਜੇ ਫਰਕ ਨਹੀਂ ਪਿਆ। ਖੁਰਾਕਾਂ ਵੀ ਲੈ ਲਈਆਂ, ਹੁਣ ਦੂਹਰੀ ਵਾਰੀ ਖੁਰਾਕਾਂ ਲੈਣੀਆਂ ਅਤੇ ਹੁਣ ਵੇਖੋ ਕੀ ਬਣਦਾ। ਪਰ ਮਿੱਟੀ ਘੱਟਾ ਬਹੁਤ ਆ। ਹੁਣ ਆਹ ਜਿਹੜੀ ਕੱਲ੍ਹ ਪਰਸੋਂ ਦੀ ਹਵਾ ਜੀ ਬਦਲੀ ਵੀ ਹੈ, ਅਤੇ ਉਹਦੇ ਕਰਕੇ ਵੀ ਬਹੁਤ ਬੁਰਾ ਹਾਲ ਹੋਇਆ ਪਿਆ। ਪਹਿਲਾਂ ਕੁਝ ਨਹੀਂ ਸੀਗਾ ਇਹ, ਐਂ ਕੋਈ ਦਿੱਕਤ ਨਹੀਂ ਸੀਗੀ। ਅਤੇ ਇਸ ਕਰਕੇ ਵੀ ਸਾਰੇ ਭੈਣ ਭਰਾ ਬਾਈ ਮਾਸਕ ਪਹਿਨ ਲਓ। ਵਾਤਾਵਰਨ ਦੀ ਹਵਾ ਜੀ ਬਹੁਤ ਖਰਾਬ ਆ। ਅਤੇ ਇੱਕ ਹੁਣ ਅੱਖਾਂ ਜਿਹੀਆਂ ਬਾਹਲੀਆਂ ਮੱਚਦੀਆਂ, ਬਾਹਲਾ ਬੁਰਾ ਹਾਲ ਹੁੰਦਾ ਅੱਖਾਂ ਮੱਚ ਕੇ। ਅਤੇ ਜੇ ਆਪਾਂ ਸਕੂਟਰ 'ਤੇ ਜਾਂ ਦੋ ਕੋਈ ਕਿਸੇ ਚੀਜ਼ 'ਤੇ ਆਪਾਂ ਜਾਂਦੇ ਹਾਂ, ਜਦੋਂ ਮਾੜਾ ਜਿਹਾ ਮੱਛਰ ਪੈ ਜਾਂਦਾ, ਬਹੁਤ ਤੰਗ ਕਰਦੇ, ਡਰਦੇ ਬਹੁਤ ਆਏ ਬਹੁਤ। ਦੋ ਵਾਰੀ ਇਸ ਅੱਖ 'ਚ ਮੱਛਰ ਪੈ ਗਿਆ, ਬੁਰਾ ਹਾਲ ਹੋਇਆ। ਹੁਣ ਆਏ ਮੱਥਾ ਤੜਫ ਰਿਹਾ, ਬੁਖਾਰ ਚੜ੍ਹ ਰਿਹਾ ਪੂਰਾ, ਐਂ ਲੱਗਦਾ ਵੀ ਹੁਣੇ ਡਿੱਗ ਪਈਏ, ਹੁਣੇ ਡਿੱਗ ਪਈਏ, ਪਰ ਆਪਾਂ ਨਹੀਂ ਛੇਤੀ ਕਿਤੇ ਨਹੀਂ ਗੋਲਦੇ ਕੁਛ। ਜੇ ਬੰਦਾ ਐਂ ਛੇਤੀ ਦਿਲ ਛੱਡ ਗਿਆ, ਪੈ ਗਿਆ, ਫਿਰ ਸਮਝ ਲਓ ਵੀ ਛੱਡ ਜਾਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਬਹੁਤ ਧੰਨਵਾਦ ਆ ਵੀਰੇ ਤੁਹਾਡਾ, ਜਿਨ੍ਹਾਂ ਨੇ ਸਾਨੂੰ ਇੰਨੀ ਸਪੋਰਟ ਕੀਤੀ, ਮੇਰੀਆਂ ਭੈਣਾਂ ਨੇ, ਮੇਰੇ ਵੀਰਾਂ ਨੇ, ਮੇਰੇ ਬਜ਼ੁਰਗਾਂ ਨੇ, ਮੇਰੀਆਂ ਮਾਤਾਵਾਂ ਨੇ, ਮੇਰੀਆਂ ਬੱਚੀਆਂ ਨੇ, ਬੱਚਿਆਂ ਨੇ, ਮੇਰੇ ਵੀਰਾਂ ਨੇ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰੇ ਹੱਥ ਰੱਖੇ ਜੀ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ। Thank you.